ਬਹਿ ਜਾਓ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਗੁਲਾਮਾਂ ਦੀ ਕੌਮ ਇੱਥੇ ਇਕੱਠੇ ਹੋਏ ਹਾਂ ਤੇ ਬਹੁਤੇ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੋਣੇ, ਕਿਉਂਕਿ ਧੌਣ 'ਚ ਸਾਡੀ 'ਚ ਕਿੱਲਾ ਅੜਿਆ ਵੀ ਨਹੀਂ, ਸਾਨੂੰ ਆਜ਼ਾਦੀ ਮਿਲ ਗਈ ਸੀ ਸੰਤਾਲੀ 'ਚ, ਉਹ ਕਿੱਲਾ ਨਿਕਲ ਨਹੀਂ ਡਿਆ ਸਾਡਾ ਹੁਣ। ਇਸ ਕਰਕੇ ਮੈਂ ਗੁਲਾਮੀ ਤੋਂ ਗੱਲ ਸ਼ੁਰੂ ਕਰਨੀ ਆ। ਫੈਕਟਰੀ ਦੇ ਨਫੇ ਨੁਕਸਾਨ ਤੁਹਾਨੂੰ ਸਾਰੇ ਸੁਣਾਤੇ ਆ ਉਹਨਾਂ ਨੇ। ਮੈਂ ਇਹ ਗੱਲ ਕਰਨੀ ਆ ਇੱਥੇ ਵੀ ਇਹ ਫੈਕਟਰੀ ਇੱਥੇ ਲਾਈ ਕਿਉਂ ਗਈ? ਕੀ ਸੁਭਾਵਕ ਇੱਕ ਕਾਰਪੋਰੇਟ ਘਰਾਣਾ ਜਿਹੜਾ ਹੈ ਉਹਨੂੰ ਸਿਰਫ ਮੁਨਾਫਾ ਪਹੁੰਚਾਉਣ ਦੇ ਤਰੀਕੇ ਦਾ ਕਰਕੇ ਇਹ ਕੰਮ ਹੋਇਆ, ਜਾਂ ਇਹਦੇ ਪਿੱਛੇ ਕੋਈ ਸਿੱਖਾਂ ਦੀ, ਪੰਜਾਬੀਆਂ ਦੀ ਕਿਸੇ ਨਸਲਕੁਸ਼ੀ ਦੀ ਜਿਹੜੀ ਆ ਉਹ ਰਵਾਇਤ ਹੈ? ਪਹਿਲਾਂ ਤੇ ਇਹੋ ਜਿਹੀ ਫੈਕਟਰੀ ਗੁਰੂਆਂ ਦੀ ਧਰਤੀ ਤੇ ਜਿੱਥੇ ਸ਼ਰਾਬ ਬਣਦੀ ਹੋਵੇ, ਪੀਂਦੇ ਤੇ ਚਲੋ ਇੱਥੇ ਵੀ ਬਥੇਰੇ ਹੋਣੇ ਆ, ਨਹੀਂ ਪੀਣੀ ਚਾਹੀਦੀ ਕਿਉਂਕਿ ਇਹ ਕੋਈ ਚੰਗੀ ਚੀਜ਼ ਨਹੀਂ। ਮੈਨੂੰ ਨਹੀਂ ਲੱਗਦਾ ਦੁਨੀਆ ਦੇ ਉੱਤੇ ਕੋਈ ਬੰਦਾ ਹੱਥ ਖੜਾ ਕਰਕੇ ਕਹਿ ਸਕਦਾ ਹੋਵੇ ਵੀ ਸ਼ਰਾਬ ਬਹੁਤ ਸਿਹਤਮੰਦ, ਸਿਹਤ ਲਈ ਫਾਇਦੇਮੰਦ ਆ। ਸੋ ਪਹਿਲਾਂ ਤੇ ਸਾਡੇ ਲਈ ਸ਼ਰਮ ਵਾਲੀ ਗੱਲ ਇਹ ਆ ਵੀ ਸਾਡੀ ਧਰਤੀ ਦੇ ਉੱਤੇ ਫੈਕਟਰੀ ਲੱਗ ਗਈ, ਉਹ ਵੀ ਸ਼ਰਾਬ ਦੀ। ਹੁਣ ਅਸੀਂ ਬੰਦ ਕਰਾਉਣ ਡਏ ਹਾਂ, ਚੰਗੀ ਗੱਲ ਹੈ, ਪਰ ਕੇਵਲ ਇਸ ਕਰਕੇ ਬੰਦ ਨਾ ਕਰਾਈਏ ਵੀ ਪਾਣੀ ਖਰਾਬ ਹੋ ਰਿਹਾ, ਇਸ ਕਰਕੇ ਵੀ ਬੰਦ ਕਰਾਈਏ ਵੀ ਨਸ਼ਿਆਂ ਤੋਂ ਗੁਰੂ ਸਾਹਿਬ ਨੇ ਵਰਜਿਆ ਤੇ ਉਹਨਾਂ ਨਸ਼ਿਆਂ ਦੀਆਂ ਫੈਕਟਰੀਆਂ ਸਾਡੇ ਇੱਥੇ ਲੱਗ ਜਾਣ ਤੇ ਫਿਰ ਸਿੱਖੀ ਦਾ ਪ੍ਰਚਾਰ ਕਿੱਦਾਂ ਕਰਨਾ? ਦੂਜੀ ਗੱਲ ਇਹ ਹੈ ਵੀ ਸੰਤਾਲੀ ਤੋਂ ਬਾਅਦ ਚ ਹਕੂਮਤ ਨੇ ਵੱਖ-ਵੱਖ ਤਰੀਕੇ ਬਣਾਏ ਆ ਵੀ ਸਿੱਖਾਂ ਨੂੰ ਕਿਵੇਂ ਨਪੁੰਸਕ ਬਣਾ ਕੇ, ਘਸਿਆਰੇ ਬਣਾ ਕੇ ਤੇ ਇਹਨਾਂ ਦੀ ਨਸਲਕੁਸ਼ੀ ਕਰਨੀ ਹੈ। ਜੇ ਤੇ ਕੋਈ ਸਿਰ ਚੁੱਕਦਾ ਮਾੜਾ ਮੋਟਾ, ਉਹਦੀ ਤੇ ਧੌਣ ਲਾਹੁੰਦੇ ਨੇ, ਤੇ ਜਿਹੜੇ ਸਿਰ ਨੀਵੇਂ ਕਰਕੇ ਧਰਨੇ ਲਾਉਂਦੇ ਨੇ ਵਿਚਾਰੇ, ਉਹਨਾਂ ਨੂੰ ਫਿਰ ਇਦਾਂ ਸੜਕਾਂ ਤੇ ਬਿਠਾ ਕੇ ਸਾਲ-ਸਾਲ, ਦੋ ਦੋ ਸਾਲ ਉਹ ਜਲੀਲ ਕਰਦੇ ਨੇ। ਬੇਸ਼ੱਕ ਅਸੀਂ ਦਾਅਵੇ ਕਰਦੇ ਹਾਂ ਵੀ ਇਹ ਬੜਾ ਤਗੜਾ ਸੰਘਰਸ਼ ਹੈ, ਪਰ ਅਸੀਂ ਉਸ ਕੌਮ ਦੇ ਵਾਰਸ ਹਾਂ ਜਿਨ੍ਹਾਂ ਨੇ ਖੈਬਰ ਤੋਂ ਲੈ ਕੇ ਤੇ ਸਤਲੁਜ ਤੱਕ ਦਾ ਰਾਜ ਕੀਤਾ। ਸੋ ਜੇ ਸਾਨੂੰ ਸੜਕਾਂ ਤੇ ਬੈਠ ਕੇ ਕਿਸੇ ਮੁੱਖ ਮੰਤਰੀ ਤੋਂ ਜਿਹੜਾ ਆਪ ਸ਼ਰਾਬ ਪੀਂਦਾ ਉਹਦੇ ਤੋਂ ਹੱਕ ਮੰਗਣੇ ਪੈ ਰਹੇ ਨੇ, ਤੇ ਸਾਨੂੰ ਸਮਝ ਲੈਣਾ ਚਾਹੀਦਾ ਵੀ ਗੁਲਾਮੀ ਦੀ ਇਹ ਤੋਂ ਵੱਡੀ ਇੰਤਹਾ ਕੋਈ ਨਹੀਂ ਹੋ ਸਕਦੀ। ਇੱਕ ਸਮੇਂ ਜਦੋਂ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਆਇਆ ਇੱਕ, ਉਹਨੇ ਹਿਮਾਲਿਆ ਦੇ ਪਰਬਤਾਂ ਤੇ ਜਾਣਾ ਸੀ, ਵਿੱਚੋਂ ਦੀ ਲੰਘ ਕੇ ਜਾਣਾ ਪੈਂਦਾ ਹੈ ਪੰਜਾਬ ਦੇ। ਇਜਾਜ਼ਤ ਮੰਗੀ ਵੀ ਮੈਂ ਜਾਣਾ ਚਾਹੁੰਦਾ ਕੋਈ ਖੋਜ ਕਰਨ, ਤੇ ਮਹਾਰਾਜ ਨੇ ਕਿਹਾ ਵੀ ਇਜਾਜ਼ਤ ਇੱਕ ਸ਼ਰਤ ਤੇ ਮਿਲੂਗੀ, ਉੱਥੋਂ ਕੋਈ ਐਸੀ ਨਸਲ ਬੂਟਿਆਂ ਦੀ ਲਿਆਉਣੀ ਹੈ ਲੱਭ ਕੇ ਵੀ ਦਰਿਆਵਾਂ ਕੰਢੇ ਲਾਈਏ ਜਿਹੜੀ ਮਿੱਟੀ ਨਾ ਖੁਰੇ ਦਰਿਆਵਾਂ ਦੀ। ਜਦੋਂ ਰਾਜ ਖਾਲਸੇ ਦਾ ਸੀ ਤੇ ਮਹਾਰਾਜਾ ਸਾਡਾ ਸੋਚਦਾ ਸੀ ਵੀ ਦਰਿਆਵਾਂ ਦੇ ਕੰਢੇ ਦੀ ਜਿਹੜੀ ਮਿੱਟੀ ਹੈ ਖੁਰੇ ਨਾ, ਇਹ ਸਾਡੇ ਸਿੱਖਾਂ ਦੀ, ਪੰਜਾਬੀਆਂ ਦੀ ਮਿੱਟੀ ਹੈ, ਇਹਦੀ ਸਾਨੂੰ ਲੋੜ ਹੈ।
ਅੱਜ ਰਾਜ ਵਿਪਰ ਦਾ ਆ ਗਿਆ, ਬ੍ਰਾਹਮਣ ਦਾ ਆ ਗਿਆ, ਤੇ ਅੱਜ ਉਹਨਾਂ ਨੇ ਸਾਡੇ ਜਿਹੜੇ ਅਸੀਂ ਖੂਹ ਕਰਕੇ ਬੋਰ ਕੀਤੇ, ਉਹਨਾਂ 'ਚ ਸ਼ਰਾਬ ਹੋਣੀ ਸ਼ੁਰੂ ਹੋ ਗਈ। ਹੋ ਸਕਦਾ ਅਮਲੀ ਵਾਲੀ ਦੇ ਵਰਦਾਨ ਸਾਬਤ ਹੋ ਗਿਆ ਵੀ ਉਹ ਲਾਹਣੀ ਪੀ ਜਾਂਦੇ ਹੁਣ ਉੱਥੇ, ਪਰ ਗੱਲ ਇਹ ਹੈ ਵੀ ਤੁਸੀਂ ਆਉਣ ਵਾਲੀਆਂ ਨਸਲਾਂ ਬਾਰੇ ਸੋਚਣਾ। ਇਹ ਨਸਲਕੁਸ਼ੀ ਦੀ ਏਡੀ ਭਿਅੰਕਰ ਤਕਨੀਕ ਹੈ ਵੀ ਦੁਨੀਆ 'ਚ ਇਕੱਲੀ ਇੱਥੇ ਨਹੀਂ ਵਰਤੀ ਗਈ, ਜਿੱਥੇ ਜਿੱਥੇ ਵਰਤੀ ਗਈ ਹੈ ਇਹ ਇੱਕ ਚੁੱਪ ਚਪੀਤੇ ਕਿਸੇ ਕੌਮ ਨੂੰ ਮਾਰਨ ਵਾਲੀ ਗੱਲ ਹੈ। ਇਹਦੇ ਨਾਲ ਸਭ ਤੋਂ ਕਾਮਨ ਜਿਹੜੀ ਬਿਮਾਰੀ ਹੈ ਸਾਡੇ ਲੋਕਾਂ ਨੂੰ, ਉਹ ਕੈਂਸਰ ਦੀ ਬਿਮਾਰੀ ਹੋਣੀ। ਕੈਂਸਰ ਦੀ ਬਿਮਾਰੀ ਜਨਰੇਸ਼ਨਲ ਡਿਸੀਜ਼ ਹੈ, ਭਾਵ ਪੀੜ੍ਹੀ ਦਰ ਪੀੜ੍ਹੀ ਅੱਗੇ ਤੁਰਦੀ ਹੈ। ਸੋ ਜੇ ਇੱਥੇ ਇੰਨੇ ਲੋਕ ਬੈਠੇ ਨੇ ਤੇ ਇਹਨਾਂ ਨੂੰ ਕਿਸੇ ਨੂੰ ਕੈਂਸਰ ਦੀ ਬਿਮਾਰੀ ਹੋ ਗਈ ਖੁਦਾ ਨਾ ਖਾਸਤਾ, ਤੇ ਇਹ ਬੜੇ ਚਾਂਸ ਆ ਵੀ ਸ਼ੂਗਰ ਵਾਂਗੂ ਇਹ ਗਾਂਹ ਬੱਚਿਆਂ ਨੂੰ ਵੀ ਹੋਣੀ ਹੈ, ਤੇ ਜਿਨ੍ਹਾਂ ਨੂੰ ਕੈਂਸਰਾਂ ਦੀਆਂ ਬਿਮਾਰੀਆਂ ਹੋ ਜਾਣ ਫਿਰ ਜੰਗ ਯੁੱਧ ਲੜਨ ਜੋਗੇ ਨਹੀਂ ਰਹਿੰਦੇ। ਸੋ ਹਕੂਮਤ ਨੇ ਇੱਕ ਨਿਸ਼ਾਨਾ ਮਿਥਿਆ ਵੀ ਪਹਿਲਾਂ ਤੇ ਤੁਹਾਡੇ ਮੂੰਹਾਂ ਤੇ ਜਿਹੜੇ ਦਾੜੇ ਸੀ, ਆ ਵੇਖੋ ਕਿੰਨੇ ਖੜੇ ਇੱਧਰ। ਹੁਣ ਹੋ ਸਕਦਾ ਤੁਸੀਂ ਸਿਰ ਨੀਵੇਂ ਕਰ ਲਓ ਤੇ ਤੁਹਾਡੇ ਹੀਨਾ ਸ਼ਕਲਾਂ ਤੋਂ ਉਹਨਾਂ ਨੂੰ ਬਿਲਕੁਲ ਡਰ ਨਹੀਂ ਲੱਗਦਾ, ਪਤਾ ਨਹੀਂ ਲੱਗਦਾ ਵੀ ਯੂਪੀ ਦੇ ਬੰਦੇ ਜੋ ਕਿ ਪੰਜਾਬ ਦੇ ਜੋ। ਸੋ ਹਕੂਮਤ ਨੇ ਪਹਿਲਾਂ ਤੇ ਤੁਹਾਡੇ ਸਿਰਾਂ ਤੋਂ ਪੱਗਾਂ ਲਵਾਈਆਂ ਨੇ, ਫਿਰ ਮੂੰਹ ਤੋਂ ਦਾੜੇ ਗਾਇਬ ਕਰਾਏ ਨੇ, ਤੇ ਹੁਣ ਆਹ ਧਰਨੇ ਵਾਲੇ ਕੰਮ ਤੇ ਬਿਠਾਤਾ ਸਾਨੂੰ। ਸੋ ਇਸ ਕਰਕੇ ਨੌਜਵਾਨੋ, ਤੁਸੀਂ ਇਹ ਗੱਲ ਨੂੰ ਸਮਝ ਲਓ ਵੀ ਤੁਸੀਂ ਕਿੰਨਾਂ ਦੇ ਘਰ ਪੈਦਾ ਹੋਏ ਜੋ, ਕਿਹਦੀ ਤੁਹਾਨੂੰ ਗੁੜ੍ਹਤੀ ਹੈ, ਤੁਹਾਡਾ ਬਾਪ ਕੌਣ ਹੈ, ਤੁਹਾਡੀ ਮਾਂ ਕੌਣ ਹੈ ਤੇ ਆਪਣੇ ਕੰਮ ਕੀ ਨੇ। ਤੁਸੀਂ ਹੋ ਸਕਦਾ ਕਹੋ ਵੀ ਸਾਨੂੰ ਇੱਥੇ ਆਣ ਕੇ ਸਾਡੇ ਮੋਰਚੇ 'ਚ ਭੰਡੀ ਜਾਂਦਾ, ਭੰਡਣ ਨਹੀਂ ਡਿਆ ਤੁਹਾਨੂੰ। ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਇੰਨੀ ਸੰਗਤ ਇੱਥੇ ਇਕੱਠੀ ਹੋਈ ਹੈ, ਫੈਕਟਰੀ ਬੰਦ ਕਿਉਂ ਨਹੀਂ ਹੋ ਰਹੀ? ਇਸ ਕਰਕੇ ਨਹੀਂ ਹੋ ਰਹੀ ਵੀ ਸਾਡੇ ਅੰਦਰ ਭੈ ਹੈ, ਡਰ ਬੈਠਾ ਸਾਡੇ ਅੰਦਰ ਸਰਕਾਰ ਦਾ ਵੀ ਇਹਨਾਂ ਪਤਾ ਨਹੀਂ ਕਿਹੜੀ ਗੋਲੀ ਚਲਾ ਦੇਣਗੇ, ਚਲਾ ਦੇਣਗੇ ਤੇ ਫਿਰ ਕੀ ਹੋ ਜਾਊਗਾ, ਇੱਥੇ ਮੱਸਿਆ ਲੱਗਣੋਂ ਹਟ ਜਾਊਗੀ ਜਦੋਂ ਦੋ ਚਾਰ ਜਣੇ ਮਰ ਜਾਣਗੇ। ਪਰ ਨਾ, ਮੌਤ ਤੋਂ ਤੇ ਇੰਨਾ ਭੈ ਖਾਂਦੇ ਅਸੀਂ ਨਾ, ਕੋਈ ਡਾਂਗ ਲੈ ਕੇ ਸਾਡੇ ਗਾੜੀ ਆਵੇ ਤੇ ਪੱਗ ਲਾਹ ਕੇ ਪੈਰਾਂ 'ਚ ਰੱਖ ਦਿੰਦੇ। ਜੇ ਕਿਸੇ ਦੀ ਪੱਗ ਲੱਥ ਜੇ ਤੇ ਉਹ ਹੱਥ 'ਚ ਫੜ ਕੇ ਐਂ ਖਲੋਤਾ ਹੁੰਦਾ ਵੀ ਜਿੱਦਾਂ ਬਹੁਤ ਸੋਹਣੀ ਗੱਲ ਹੈ, ਦਿਖਾਉਣ ਡਿਆ ਹੁੰਦਾ ਵੀਡੀਓ 'ਚ ਮੇਰੀ ਪੱਗ ਲਾ ਕੇ ਚੱਲ ਗਿਆ ਕੋਈ। ਵੀ ਤੁਸੀਂ ਕਿਤੇ ਖੂਹ 'ਚ ਕਿਸੇ ਨਹਿਰ 'ਚ ਛਾਲ ਮਾਰ ਕੇ ਮਰ ਜਾਓ। ਸੋ ਜਿੰਨਾ ਚਿਰ ਗੈਰਤ ਨਹੀਂ ਜਗਾਉਂਦੇ ਤੁਸੀਂ, ਅਣਖ ਨਹੀਂ ਜਗਾਉਂਦੇ ਆਪਣੇ ਅੰਦਰ, ਓਨਾ ਚਿਰ ਕੋਈ ਫੈਕਟਰੀ ਨਹੀਂ ਬੰਦ ਹੋਣੀ। ਹੈਰਾਨੀ ਦੀ ਗੱਲ ਇਹ ਹੈ, ਜੱਟਾਂ ਜ਼ਿਮੀਂਦਾਰਾਂ ਦੇ ਘਰੋਂ ਚੋਂ ਆਏ ਜੋ, ਮਜ਼ਦੂਰਾਂ ਦੇ ਘਰਾਂ ਚੋਂ ਆਏ ਜੋ, ਤੇ ਇੱਥੇ ਲਾਲਿਆਂ ਦੀਆਂ ਫੈਕਟਰੀਆਂ ਸਾਡੇ ਕੋਲ ਬੰਦ ਨਹੀਂ ਹੋ ਰਹੀਆਂ, ਜਿਨ੍ਹਾਂ ਕਦੀ ਜ਼ਿੰਦਗੀ 'ਚ ਡਾਂਗ ਹੀ ਨਹੀਂ ਚੱਕੀ ਅਜੇ ਤੱਕ। ਤੁਹਾਨੂੰ ਮਹਾਰਾਜ ਨੇ ਕੀ ਕਿਹਾ ਸੀ ਸਾਨੂੰ? ਬਿਨ ਸ਼ਸਤਰਨ ਕੇਸਨ ਦਿਓ ਨਾ ਦਿਦਾਰੇ। ਸ਼ਸਤਰਾਂ ਤੇ ਕੇਸਾਂ ਤੋਂ ਬਿਨਾਂ ਮਹਾਰਾਜ ਕਹਿੰਦੇ ਮੈਂ ਦਿਦਾਰੇ ਨਹੀਂ ਦੇਣੇ। ਤੁਹਾਡੇ ਇੰਨੇ ਜਣੇ ਆਏ ਜੋ, ਕਿਹਦੇ ਹੱਥ ਸ਼ਸਤਰ ਆ? ਦਿਖਾਓ ਮਾੜਾ ਜਿਹਾ ਹੱਥ ਉੱਤੇ ਕਰਕੇ। ਆ ਦੋ ਸ਼ਸਤਰ ਆ, ਤੇ ਇੱਥੇ ਤੁਹਾਨੂੰ ਆਣ ਕੇ ਕੋਈ ਚਪੇੜਾਂ ਮਾਰੇ ਤਾਂ ਤੁਸੀਂ ਗਾੜੀ ਲਾ ਕੇ ਦੌੜ ਜਾਣਾ ਸਾਰਿਆਂ ਨੇ ਫਿਰ। ਸੋ ਇਹ ਬੇਨਤੀ ਕਬੂਲ ਕਰੋ, ਗੁਰੂ ਸਾਹਿਬ ਨੇ ਜਿਹੜਾ ਕੋਈ ਹੁਕਮ ਦਿੱਤਾ ਉਹ ਐਵੇਂ ਨਹੀਂ ਦੇ ਦਿੱਤਾ ਵੀ ਗੁਰੂ ਸਾਹਿਬ ਦੀ ਮੌਜ ਆਈ ਤੇ ਉਹਨਾਂ ਨੇ ਹੁਕਮ ਦੇ ਦਿੱਤਾ ਵੀ ਸਿੱਖਾਂ ਨੂੰ ਸ਼ਸਤਰ ਰੱਖਣ ਨੂੰ ਕਹਿਣਾ ਹੈ। ਜਿਹੜੀਆਂ ਕੌਮਾਂ ਕੋਲ ਸ਼ਸਤਰ ਉਹਨਾਂ ਨੂੰ ਕੋਈ ਗੁਲਾਮ ਨਹੀਂ ਕਰ ਸਕਦਾ।
ਪਰ ਅਸੀਂ ਪਹਿਲਾਂ ਤੇ ਗੁਰੂ ਨੂੰ ਵਿਸਾਰ ਲਿਆ, ਸ਼ਸਤਰ ਕੀ ਰੱਖਣੇ ਸੀ। ਮੈਂ ਪਿਛਲੀ ਵਾਰ ਕਿਹਾ ਸੀ, ਬੇਨਤੀ ਕੀਤੀ ਸੀ, ਚਲੋ ਇਹਨਾਂ ਦੇ ਕਹਿੰਦੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਜਦੋਂ ਮੈਂ ਪਿਛਲੀ ਵਾਰ ਆਇਆ, ਮੈਂ ਇਹਨਾਂ ਨੂੰ ਕਿਹਾ ਵੀ ਸਹਿਜ ਪਾਠ ਆਰੰਭਿਆ ਕਰੋ ਗੁਰੂ ਘਰ ਕਿਤੇ ਲਾਗੇ ਨੇੜੇ, ਪੰਦਰਾਂ ਦਿਨ ਹੀ ਭੋਗ ਪਾਇਆ ਕਰੋ, ਮਹਾਰਾਜ ਦਾ ਪ੍ਰਕਾਸ਼ ਇੱਥੇ ਕਰਿਆ ਕਰੋ, ਮਹਾਰਾਜ ਦੀ ਹਜ਼ੂਰੀ 'ਚ ਬੋਲਿਆ ਕਰੋ, ਭੈ 'ਚ ਬੋਲੋਗੇ ਉਹਦੀ ਹਜ਼ੂਰੀ 'ਚ ਪੰਦਰਾਂ ਦਿਨ ਹੀ ਅਰਦਾਸ ਕਰੋ ਵੀ ਮਹਾਰਾਜ ਸੱਚੇ ਪਾਤਸ਼ਾਹ ਬਲ ਬਖਸ਼ੋ, ਇਹ ਜਿਹੜੀ ਅਰਦਾਸ ਤੁਹਾਡੇ ਚਰਨਾਂ 'ਚ ਕੀਤੀ ਹੈ ਇਹ ਪੂਰੀ ਨਿਭ ਜੇ, ਕਿਉਂਕਿ ਸਿੱਖ ਅਰਦਾਸ ਤੋਂ ਪਿੱਛੇ ਨਹੀਂ ਕਦੀ ਮੁੜਦਾ। ਸੋ ਤੁਸੀਂ ਜੇ ਕੋਈ ਮੋਰਚਾ ਜਿੱਤਣਾ ਤੇ ਇੱਕ ਗੱਲ ਚੇਤਾ ਰੱਖ ਲਓ, ਨਾਅਰੇ ਜਕਾਰੇ ਇੱਕੋ ਹੀ ਚੱਲਣੇ ਚਾਹੀਦੇ। ਜਿਹੜਾ ਜਕਾਰਾ ਸਿੱਖੀ ਦਾ ਨਾ, ਉਹੋ ਹੀ ਜਕਾਰੇ ਨੇ ਤੁਹਾਨੂੰ ਮੋਰਚਾ ਜਿਤਾਉਣਾ। ਹੋਰ ਜਿੰਦਾਬਾਦ ਮੁਰਦਾਬਾਦ, ਫੈਕਟਰੀ ਬੰਦ ਫੈਕਟਰੀ ਚਾਲੂ, ਜਿੰਨੇ ਮਰਜ਼ੀ ਕਰੀ ਜਾਓ, ਕਿਸੇ ਨੂੰ ਡਰ ਨਹੀਂ ਲੱਗਦਾ। ਇਹ ਦੂਜੇ ਮੁਲਕਾਂ ਦੀਆਂ ਫੌਜਾਂ ਨੂੰ ਪੁੱਛ ਲਓ, ਚੀਨ ਦੀਆਂ ਨੂੰ, ਪਾਕਿਸਤਾਨ ਦੀਆਂ ਨੂੰ, ਜਦੋਂ ਬਾਰਡਰ ਤੇ ਜਕਾਰਾ ਲੱਗਦਾ ਨਾ, ਉਹਨਾਂ ਨੂੰ ਕੰਬਣੀ ਛਿੜ ਜਾਂਦੀ ਹੈ, ਇੱਕ ਵਾਰ ਵੀ ਪਤਾ ਨਹੀਂ ਕੌਣ ਆ ਗਿਆ। ਤੇ ਜੋ ਉੱਥੇ ਇਨਕਲਾਬ ਜਿੰਦਾਬਾਦ, ਇਨਕਲਾਬ ਮੁਰਦਾਬਾਦ ਕਰੋ, ਕੁਛ ਨਹੀਂ ਕਿਸੇ ਨੂੰ ਪਰਵਾਹ ਹੈਗੀ। ਕਈਆਂ ਨੂੰ ਇਹ ਗੱਲ ਦਾ ਗੁੱਸਾ ਲੱਗ ਜਾਣਾ ਇੱਥੇ। ਅਸੀਂ ਪੰਜਾਬ ਦੀ ਧਰਤੀ ਤੇ ਜੇ ਕੁਛ ਪ੍ਰਾਪਤ ਕੀਤਾ ਅੱਜ ਤੱਕ, ਕਿਹੜੇ ਝੰਡੇ ਹੇਠ ਕੀਤਾ? ਨਿਸ਼ਾਨ ਸਾਹਿਬ ਹੇਠ ਕੀਤਾ ਕਿ ਹੋਰ ਕੋਈ ਝੰਡਾ ਸੀ ਸਾਡੇ ਕੋਲ? ਇੱਥੇ ਕਿੰਨੇ ਨਿਸ਼ਾਨ ਸਾਹਿਬ ਦਿਖਾਓ ਮੈਨੂੰ ਕਿਤੇ। ਕੀ ਗੱਲ ਹੋ ਗਈ, ਦੰਦੀਆਂ ਵੱਢਦਾ? ਇੱਥੇ ਤੁਸੀਂ ਕਹਿੰਦੇ ਵੀ ਆ ਜਾਓ, ਆ ਜਾਂਦੇ ਆ। ਜੇ ਇੱਥੇ ਕਹੋਗੇ ਸਿਰ ਲਾ ਦਿਓ, ਲਾ ਦਿੰਦੇ ਹਾਂ, ਸਭ ਨੂੰ ਪਹਿਲਾਂ ਲਾਵਾਂਗੇ। ਪਰ ਕਿਹਦੀ ਹਜ਼ੂਰੀ ਚ ਲਾਉਣਾ ਸਿਰ, ਕਿਹਦੀ ਅਗਵਾਈ ਚ ਲਾਉਣਾ? ਠੀਕ ਹੈ, ਤੁਹਾਡੇ ਯੂਨੀਅਨ ਦੇ ਝੰਡੇ ਹੈਗੇ ਆ ਜੀ, ਸਦਕੇ ਹੋਣੇ ਚਾਹੀਦੇ, ਸਾਰਿਆਂ ਦੇ ਆਪੋ ਆਪਣੇ ਅੱਗੇ ਰੱਖਣੇ ਚਾਹੀਦੇ ਆ, ਪਰ ਨਿਸ਼ਾਨ ਦੇ ਹੇਠ ਤੇ ਲੜਨਾ ਪਊਗਾ ਨਾ ਇੱਕ ਦੇ, ਬਿਨਾਂ ਉਸ ਤੋਂ ਤੁਹਾਨੂੰ ਗਤੀ ਕਿਹਨੇ ਦੇਣੀ ਹੈ? ਦੂਜੀ ਮੇਰੀ ਅਪੀਲ ਨੌਜਵਾਨਾਂ ਨੂੰ ਇਹ ਹੈ ਵੀ ਸਾਰਾ ਕੁਝ ਵਰਤਾਰਾ ਵਾਪਰਿਆ ਗੁਲਾਮੀ ਦਾ ਕਰਕੇ। ਇਹੋ ਜਿਹੀ ਜਲਾਲਤ ਕੇਵਲ ਗੁਲਾਮ ਕੌਮਾਂ ਦੀ ਹੁੰਦੀ ਹੈ। ਆਜ਼ਾਦ ਮੁਲਕਾਂ 'ਚ ਇਹੋ ਜਿਹੀ ਫੈਕਟਰੀ ਲੱਗੇ, ਬੰਦ ਕੌਣ ਕਰਾਉਂਦਾ? ਸਰਕਾਰ। ਉਹਨਾਂ ਨੂੰ ਜੇ ਪਤਾ ਲੱਗ ਜੇ। ਇੱਥੇ ਸਰਕਾਰ ਨੂੰ ਪਤਾ ਹੈ, ਸਰਕਾਰ ਕਹਿੰਦੀ ਪਾਣੀ ਸਾਫ਼ ਹੈ, ਤੇ ਉਹਨਾਂ ਨੂੰ ਬੇਨਤੀ ਕਰੋ ਕਿ ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹੋ ਪਾਣੀ ਪਿਆਉਣਾ ਸ਼ੁਰੂ ਕਰ ਦਿਓ, ਜ਼ਿਆਦਾ ਸਾਫ਼ ਹੈ। ਤੇ ਇੱਥੇ ਫੜ ਕੇ ਬਿਠਾਓ ਉਹਨਾਂ ਨੂੰ ਤੇ ਵੀਹ ਪੱਚੀ ਦਿਨ ਲਗਾਤਾਰ ਪਾਣੀ ਪਿਆਓ ਹੋਈ ਵੀ ਜੇ ਸਾਫ਼ ਹੈ ਕੋਈ ਨਹੀਂ, ਮੈਂ ਹੀ ਪੀ ਜਾਣਾ, ਤੁਸੀਂ ਪੀ ਲਓ। ਪਰ ਉਹਨਾਂ ਨੇ ਸਾਨੂੰ ਮੂਰਖ ਸਮਝ ਲਿਆ। ਸਮਝਿਆ ਕਿਉਂ? ਕਿਉਂਕਿ ਅਧਰਮੀ ਹੋ ਗਏ ਆ, ਧਰਮ ਤੋਂ ਟੁੱਟ ਗਏ ਆ, ਗੁਰੂ ਦਾ ਭੈ ਕੋਈ ਮਨ ਦੇ ਵਿੱਚ ਨਹੀਂ। ਦਿੱਲੀ ਮੋਰਚੇ 'ਚ ਵੀ ਇਹੋ ਕੁਛ ਹੋਇਆ, ਝੰਡੇ ਲੈ ਜਾਓ ਜੀ, ਨਿਸ਼ਾਨ ਸਾਹਿਬ ਲੈ ਜਾਓ ਜੀ ਇੱਥੋਂ। ਜਿਹੜੀ ਚੀਜ਼ ਤੋਂ ਹਕੂਮਤ ਭੈ ਖਾਂਦੀ ਆ, ਆਪ ਹੀ ਸੁੱਟ ਕੇ ਭੱਜ ਜਾਂਦੇ ਜੀ ਤੁਸੀਂ। ਫਿਰ ਤੁਸੀਂ ਕਹਿਣਾ ਵੀ ਸਾਡਾ ਕੋਈ ਜੀ ਮੋਰਚਾ ਫਤਿਹ ਨਹੀਂ ਹੁੰਦਾ। ਜਿੱਡਾ ਦਿੱਲੀ ਮੋਰਚਾ ਸੀ, ਜੇ ਤੁਸੀਂ ਪੰਜਾਬ ਦੀਆਂ ਪੂਰੀਆਂ ਮੰਗਾਂ ਲੈ ਕੇ ਖੜਦੇ ਉੱਥੇ, ਅੱਜ ਇੱਥੇ ਬਹਿਣਾ ਪੈਣਾ ਸੀ? ਆਪਣੇ ਮਨ ਨੂੰ ਸਵਾਲ ਕਰੋ ਇਹ ਤੁਸੀਂ। ਲੱਖਾਂ ਕਰੋੜਾਂ ਲੋਕ ਉੱਥੇ ਬਿਠਾਏ, ਉਹ ਬਿੱਲ ਰੱਦ ਹੋਏ ਜਿਹੜੇ ਆਏ ਨਹੀਂ ਸੀ ਪੰਜਾਬ 'ਚ। ਕਈਆਂ ਨੂੰ ਇਹ ਗੱਲਾਂ ਕੌੜੀਆਂ ਲੱਗਣੀਆਂ ਨੇ, ਪਰ ਇੱਕ ਗੱਲ ਮੈਂ ਦੱਸ ਦਿੰਦਾ, ਬਚਨ ਰਾਜ ਬਿਨਾਂ ਨਹਿ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਅੱਗੇ ਹੋਰ ਬਚਨ ਹੈ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ।
ਰਾਜ ਕੋਈ ਕਿਸੇ ਨੂੰ ਥਾਲੀ 'ਚ ਪਰੋਸ ਕੇ ਨਹੀਂ ਦਿੰਦਾ, ਉਹ ਮੰਗਤਿਆਂ ਨੂੰ ਭੀਖ ਮਿਲਦੀ, ਆਪਾਂ ਮੰਗਤਿਆਂ ਵਾਂਗੂ ਮੰਗਣ ਡਏ ਹਾਂ। ਅੰਗਰੇਜ਼ੀ ਦੀ ਕਹਾਵਤ ਹੈ, ਬੈਗਰਸ ਕਾਂਟ ਬੀ ਚੂਜ਼ਰਸ, ਭਾਵ ਮੰਗਤੇ ਨੂੰ ਮਨਚਾਹੀ ਭੀਖ ਨਹੀਂ ਮਿਲਦੀ। ਇਤਿਹਾਸ ਦਾ ਇੱਕ ਵਰਕਾ ਦਿਖਾ ਦਿਓ ਮੈਨੂੰ ਜਿੱਥੇ ਕੋਈ ਰਾਜ ਤੁਹਾਨੂੰ ਖੁਸ਼ ਹੋ ਕੇ ਦੇ ਗਿਆ ਹੋਵੇ। ਤੇ ਸਾਡੇ ਲੋਕ ਇੰਨੇ ਨਿਮਾਣੇ ਤਾਣੇ ਜਾਂ ਭੋਲੇ ਨੇ ਜਾਂ ਭੋਲੇ ਬਣਨ ਦਾ ਨਾਟਕ ਕਰਦੇ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਅਖੇ ਜੀ ਸਰਕਾਰ ਸਾਨੂੰ ਇਨਸਾਫ ਦੇਵੇ। ਉਹ ਜਿਹਨੇ ਮਿੱਥ ਕੇ ਜ਼ੁਲਮ ਕੀਤਾ ਸਾਡੇ ਤੇ, ਜਿਹਨੇ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਮਿੱਥ ਕੇ ਕੀਤੀ, ਭੁਲੇਖੇ 'ਚ ਕੀਤੀ ਕਿਸੇ 'ਚ ਉਹਨਾਂ ਨੇ, ਜਿਨ੍ਹਾਂ ਵੋਟਰ ਲਿਸਟਾਂ ਕੱਢ ਕੇ ਦਿੱਤੀਆਂ, ਜਿਨ੍ਹਾਂ ਸਾਡਾ ਢਾਈ ਤਿੰਨ ਲੱਖ ਨੌਜਵਾਨ ਗੋਲੀਆਂ ਨਾਲ ਸ਼ਹੀਦ ਕਰ ਦਿੱਤਾ, ਆ ਜਿਹੜਾ ਨਸ਼ਾ ਤੁਹਾਡੇ ਪਿੰਡਾਂ 'ਚ ਵਿਕ ਰਿਹਾ ਸਾਡਿਆਂ 'ਚ, ਇਹ ਤੁਹਾਨੂੰ ਕੀ ਲੱਗਦਾ ਵੀ ਪਤਾ ਨਹੀਂ ਲੱਗਦਾ ਸਰਕਾਰ ਨੂੰ ਕੌਣ ਵੇਚ ਰਿਹਾ? ਇਹ ਉਹ ਗੱਲ ਹੈ ਵੀ ਅਬਦਾਲੀ ਕੋਈ ਸਿੱਖ ਇਕੱਠੇ ਹੋ ਕੇ ਜਾ ਕੇ ਕਹਿਣ ਵੀ ਅਬਦਾਲੀ ਜੀ ਸਾਨੂੰ ਕੋਈ ਇਨਸਾਫ ਦਿਓ ਤੁਸੀਂ। ਸਰਕਾਰਾਂ ਜਿਹੜੀਆਂ ਨਾ, ਹਕੂਮਤ, ਸਰਕਾਰ ਵੀ ਨਾ ਕਿਹਾ ਕਰੋ, ਹਕੂਮਤ ਕਿਹਾ ਕਰੋ। ਇੱਥੇ ਸਰਕਾਰ ਬਦਲਦੀ, ਹਕੂਮਤ ਨਹੀਂ ਬਦਲਦੀ ਕਦੇ ਵੀ। ਸਰਕਾਰ ਪੰਜੀ ਸਾਲੀ ਚੌਵੀ ਸਾਲੀ ਬਦਲ ਜਾਂਦੀ ਹੈ, ਹਕੂਮਤ ਉਹ ਰਹਿੰਦੀ ਹੈ। ਪਹਿਲਾਂ ਇਹਨਾਂ ਦੀਆਂ ਗੱਲਾਂ ਹੋਰ ਹੁੰਦੀਆਂ, ਬਾਅਦ 'ਚ ਹੋਰ ਹੋ ਜਾਂਦੀਆਂ, ਕਿਉਂਕਿ ਆਪ ਪੱਲੇ ਕੁਛ ਨਹੀਂ, ਦਿੱਲੀ ਦੇ ਇਸ਼ਾਰਿਆਂ ਤੇ ਨੱਚਣਾ ਤੇ ਉਹੋ ਜਿਹੀਆਂ ਕਰਤੂਤਾਂ ਕਰਕੇ ਅੱਗੇ ਦਿਖਾਉਣੀਆਂ। ਸੋ ਨੌਜਵਾਨੋ, ਹੁਣ ਮੈਂ ਅਪੀਲ ਕਰਨੀ ਹੈ ਧਰਮ ਦੀ। ਤੁਸੀਂ ਚਾਹੁੰਦੇ ਜੋ ਵੀ ਗੁਲਾਮੀ ਦੂਰ ਹੋ ਜੇ, ਕੋਈ ਬੰਦਾ ਹੈਗਾ ਜਿਹੜਾ ਕਹਿੰਦਾ ਵੀ ਗੁਲਾਮੀ ਦੂਰ ਨਾ ਹੋਵੇ? ਜਿਹਨੂੰ ਅਜੇ ਚਾਅ ਵਾ ਕਿਸੇ ਬੰਦੇ ਨੂੰ ਵੀ ਨਹੀਂ ਅਜੇ ਹੋਰ ਛਿੱਤਰ ਖਾਣੇ, ਤੁਹਾਡਾ ਕੋਟਾ ਨਹੀਂ ਪੂਰਾ ਹੋਇਆ ਸਾਡਾ। ਤੇ ਜੇ ਨਹੀਂ ਹੈਗਾ ਕੋਈ, ਤੇ ਇੱਕ ਤਹੱਈਆ ਕਰਨਾ ਪੈਣਾ, ਰਾਜ ਬਖਸ਼ਣਾ ਹੈ ਕਲਗੀਧਰ ਪਾਤਸ਼ਾਹ ਨੇ। ਪਰ ਜਿਹੜਾ ਕਲਗੀਧਰ ਪਾਤਸ਼ਾਹ ਦੇ ਹੁਕਮ 'ਚ ਨਹੀਂ ਹੈਗਾ, ਉਹਨੂੰ ਰਾਜ ਕੀ ਮਿਲਣਾ? ਹੁਕਮ ਕੀ ਹੈ? ਖੰਡੇ ਬਾਟੇ ਦੀ ਪੌਲ ਛਕਣ ਦਾ ਹੁਕਮ ਹੈ ਕਲਗੀਧਰ ਪਾਤਸ਼ਾਹ ਦਾ। ਸਾਰਿਆਂ ਅੰਦਰ ਮੌਤ ਦਾ ਭੈ ਹੈ ਨਾ, ਡਰ ਲੱਗਦਾ ਨਾ ਸਾਰਿਆਂ ਨੂੰ ਮੌਤ ਤੋਂ। ਤੇ ਬਾਣੀ ਕੀ ਕਹਿੰਦੀ ਹੈ? ਜਿਉਂ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਸੋ ਜੇ ਬਾਣੀ ਕਹਿੰਦੀ ਹੈ ਵੀ ਮੇਰੀ ਗਲੀ 'ਚ ਗੁਰੂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਵੀ ਜੇ ਆਉਣਾ ਹੈ ਤੇ ਸੀਸ ਤਲੀ ਤੇ ਧਰ ਕੇ ਆਓ, ਤੇ ਸੀਸ ਤਲੀ ਤੇ ਧਰਨਾ ਕਿਵੇਂ ਹੈ ਜਦੋਂ ਮੌਤ ਦਾ ਭੈ ਆਪਣੇ ਅੰਦਰ? ਧਰ ਨਹੀਂ ਸਕਦੇ। ਸੋ ਇਸ ਕਰਕੇ ਪਹਿਲਾਂ ਤੇ ਅਨੰਦਪੁਰ ਘਰੇ ਵੜਨਾ ਪੈਣਾ। ਅੱਜ ਵੜ ਜਾਓ, ਕੱਲ੍ਹ ਵੜ ਜਾਓ, ਸੌ ਸਾਲ ਛਿੱਤਰਖਾਣੇ ਹੋਰ ਖਾ ਲਓ। ਜੇ ਕਿਸੇ ਨੂੰ ਕੋਈ ਸ਼ੰਕਾ ਰਹਿ ਗਿਆ ਤੇ ਉਹ ਹੋਰ ਧੀਆਂ ਭੈਣਾਂ ਦੀ ਬੇਪਤੀ ਕਰਾਉਣੀ ਕਿਸੇ ਨੇ ਕਰਾ ਲਓ, ਸਾਡੀਆਂ ਦੀ ਤੇ ਬਹੁਤ ਹੋ ਚੁੱਕੀ ਆ, ਅਸੀਂ ਤੇ ਹੁਣ ਇਹ ਤੋਂ ਅੱਗੇ ਬਰਦਾਸ਼ਤ ਨਹੀਂ ਕਰਦੇ। ਕਿਉਂਕਿ ਇੱਕ ਸੀਮਾ ਹੁੰਦੀ ਹੈ, ਗੈਰਤਮੰਦ ਮਨੁੱਖ ਤੇ ਗੈਰਤਮੰਦ ਕੌਮਾਂ ਦੀ ਇੱਕ ਸੀਮਾ ਹੈ, ਉਹ ਲਕੀਰ ਖਿੱਚ ਲੈਂਦੇ ਨੇ ਇੱਕ, ਜਿਵੇਂ ਬਾਬਾ ਦੀਪ ਸਿੰਘ ਨੇ ਖਿੱਚੀ ਸੀ ਨਾ ਚੱਬੇ ਧਰਤੀ ਕੋਲ ਖੰਡਾ ਵਾਹ ਕੇ ਤੇ ਲਕੀਰ ਖਿੱਚ ਕੇ ਕੀ ਕਿਹਾ ਸੀ ਵੀ ਜਿਨ੍ਹਾਂ ਨੂੰ ਘਰਾਂ ਦਾ ਮੋਹ ਹੈ, ਜਿਨ੍ਹਾਂ ਨੂੰ ਘਰਦਿਆਂ ਨਾਲ ਪ੍ਰੇਮ ਹੈ।